ਪੰਚਾਇਤੀ ਚੋਣਾਂ ਦੇ ਚੱਲਦਿਆਂ ਬਲਾਕ ਤਲਵੰਡੀ ਸਾਬੋ ਦੇ ਨਾਮਜ਼ਦਗੀ ਕਾਗਜ਼ਾਂ ਦੀ ਪੜਤਾਲ ਦੌਰਾਨ ਕੈਬਨਿਟ ਰੈਂਕ ਪ੍ਰਾਪਤ ਹਲਕਾ ਵਿਧਾਇਕਾ ਬਲਜਿੰਦਰ ਕੌਰ ਦੇ ਪਿੰਡ ਜਗਾਰਾਮ ਤੀਰਥ 'ਚ ਸੱਤਾ ਧਿਰ ਦੇ ਉਮੀਦਵਾਰ ਨੂੰ ਛੱਡ ਕੇ ਸਰਪੰਚੀ ਦੇ ਬਾਕੀ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰਨ ਕਰਕੇ ਰੋਹ 'ਚ ਆਏ ਪਿੰਡ ਜਗਾਰਾਮ ਤੀਰਥ ਵਾਸੀਆਂ ਨੇ ਤਲਵੰਡੀ ਸਾਬੋ ਸਿਰਸਾ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਆਰੰਭ ਦਿੱਤਾ ਹੈ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕਾ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਤੁਸੀਂ ਤਸਵੀਰ 'ਚ ਦੇਖ ਰਹੇ ਹੋ, ਵੱਡੀ ਗਿਣਤੀ 'ਚ ਪਿੰਡ ਵਾਸੀ ਧਰਨੇ 'ਚ ਸ਼ਾਮਲ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਪ੍ਰੋਫੈਸਰ ਬਲਜਿੰਦਰ ਕੌਰ ਦੇ ਡਟ ਕੇ ਵਿਰੋਧ ਕਰ ਰਹੇ ਹਨ। ਪੁਲਿਸ ਫੋਰਸ, ਡੀਐਸਪੀ ਤਲਵੰਡੀ ਸਾਬੋ, ਮਾਣਯੋਗ ਐਸਡੀਐਮ ਤਲਵੰਡੀ ਸਾਬੋ, ਤਹਿਸੀਲਦਾਰ ਸਾਹਿਬ ਪਹੁੰਚੇ ਹੋਏ ਹਨ। ਵੱਖ-ਵੱਖ ਪਾਰਟੀਆਂ ਦੇ ਨੇਤਾ ਵੀ ਪਹੁੰਚ ਰਹੇ ਹਨ।
ਆਪਾਂ ਆਪਣਾ ਰੋਸ ਕਰ ਲਿਆ, ਤੁਹਾਡਾ ਤੁਹਾਡੀ ਆਵਾਜ਼ ਦੇਖੋ ਪਹੁੰਚ ਗਈ, ਠੀਕ ਹੈ। ਆਪਾਂ ਹੁਣ ਇਹਨੂੰ ਖਤਮ ਕਰੀਏ। ਜੇ ਜਿਹੜੀ ਤੁਸੀਂ ਲਿਸਟ ਦੀ ਗੱਲ ਕਰਦੇ ਹੋ ਜਾਂ ਹੋਰ ਕਰਦੇ ਹੋ, ਉਹ ਆਪਾਂ ਇਹਨਾਂ ਨੂੰ ਕਹਿੰਦੇ ਆ, ਇਹ ਮੰਗਾਉਂਦੇ ਆ, ਉਹਦੀ WhatsApp ਤੇ ਮੰਗਾ ਲੈਂਦੇ ਆ, ਠੀਕ ਹੈ। ਉਹ ਤੁਹਾਨੂੰ ਜਿਹੜੀ ਹੈਗੀ ਆ ਪ੍ਰਿੰਟ ਕਢਾ ਕੇ ਦੇ ਦਿੰਦੇ ਆ। ਆਪਾਂ ਉਹ 'ਚ ਕੀ ਗੱਲ ਹੈਗੀ ਹੈ? ਜਿਹੜੀ ਤੁਹਾਡੀ ਜਾਇਜ਼, ਦੇਖੋ ਜੋ ਤੁਹਾਡੀ ਮੰਗ ਹੈਗੀ ਆ, ਉਹ ਆਪਾਂ ਜਿਹੜਾ ਮੇਰੇ ਕਰਨ ਵਾਲਾ ਕੰਮ ਆ ਮੈਂ ਕਰ ਦਿੰਦਾ, ਜਿਹੜਾ ਆਰਓ ਦੇ ਕਰਨ ਵਾਲਾ ਉਹ ਆਰਓ ਕਰੂਗਾ। ਦੇਖੋ ਹਨਾ
ਵੀ ਆਹ ਗੱਲ ਆਇਆ ਹੁਣ ਤਾਂ ਅਸੀਂ ਕੋਈ ਸਮਝਦਾ ਕਿ
ਬ੍ਰਦਰ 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 ਉਹੀ ਮੈਂ ਬੇਨ- ਮੇਰੀ ਬੇ- ਮੈਂ ਤੁਹਾਨੂੰ ਆਂਦੇ ਬੇਨਤੀ ਕੀ ਕੀਤੀ ਸੀਗੀ? ਮੈਂ ਇਹੀ ਬੇਨਤੀ ਕੀਤੀ ਸੀ ਤੁਹਾਨੂੰ ਵੀ ਜਿਹੜੀ ਤੁਹਾਡੀ ਆਹ ਹੈਗੀ ਹੈ ਡਿਮਾਂਡ, ਜਿਹਨੇ ਦੇਖੋ ਪੂਰੀ ਕਰਨੀ ਹੈਗੀ ਆ, ਉਹ ਪੂਰੀ ਕਰਨੀ ਆ ਰਿਟਰਨਿੰਗ ਅਫਸਰ ਨੇ, ਹਨਾ। ਉਹ ਰਿਟਰਨਿੰਗ ਅਫਸਰ ਦੇਖੋ ਅੱਜ ਤਾਂ ਦੇਖੋ ਸੰਡੇ ਹੈਗਾ, ਅਸੀਂ ਤਾਂ ਦੇਖੋ ਚ- ਪੁਲਿਸ ਤਾਂ ਚੌਵੀ ਘੰਟੇ ਦੀ ਅਹ, ਮੁਲਾਜ਼ਮ ਆ, ਅਸੀਂ ਨਹੀਂ ਛੁੱਟੀ ਕਰ ਸਕਦੇ ਹੈਗੇ, ਠੀਕ ਹੈ। ਆ ਤਹਿਸੀਲਦਾਰ ਸਾਹਿਬ ਆ ਗਏ ਹੈਗੇ ਆ, ਹਨਾ।
ਕੋਈ ਨਹੀਂ,
ਅਸੀਂ ਯਾਰ ਗੱਲ ਤਾਂ ਸੁ- ਉਹ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਜਿਹੜਾ ਦੇਖੋ ਉਹ 'ਚ ਆਪਸੀ ਭਾਈਚਾਰਾ ਤਾਂ ਹੀ ਬਣਿਆ ਰਹਿੰਦਾ ਹੈ। ਦੇਖੋ ਤੁਸੀਂ ਸਾਡੇ ਤੋਂ ਕੰਮ ਲੈਣਾ, ਅਸੀਂ ਤੁਹਾਡੇ ਤੋਂ। ਮੇਰੀ ਗੱਲ ਸਮਝ ਗਏ ਨਾ? ਆਪਾਂ ਜਿਹੜਾ ਆਪਣਾ ਰੋਸ ਸੀਗਾ ਉਹ ਕਰ ਲਿਆ, ਰੋਸ ਕਰ ਲਿਆ, ਆਵਾਜ਼ ਤੁਹਾਡੀ ਪਹੁੰਚ ਗਈ ਹੈਗੀ ਹੈ। ਤੇ ਜਿਹੜੀ ਲਿਸਟ ਤੁਸੀਂ ਕਹਿੰਦੇ ਹੋ WhatsApp ਤੇ ਮੰਗਾ ਦਿੰਦੇ ਆ, ਉਹਦੀ ਹਾਰਡ ਕਾਪੀ ਚਾਹੀਦੀ ਹੋਈ, ਉਹਦੇ 'ਚ ਸਵੇਰੇ ਤੁਸੀਂ ਆਪਣੀ ਅਪਲਾਈ ਕਰ ਦਿਓ ਤੇ ਉਹ ਤੁਹਾਨੂੰ ਸਵੇਰੇ ਮਿਲ ਜੂਗੀ। WhatsApp ਤੇ ਕਾਪੀ ਤੁਹਾਨੂੰ ਮੰਗਾ ਦਿੰਦੇ ਆ, ਹਨਾ।
ਉਹ ਨਹੀਂ ਨਾ, ਜਿਹਦੇ ਸਾਈਨ ਹੋਣਗੇ ਅਫਸਰ ਉਹ ਤੁਹਾਨੂੰ ਵੀ ਕਾਹਦੇ ਕਿਹੜੇ ਮਸਲੇ 'ਚ ਕੀਤੇ, ਕਿਵੇਂ ਕੀਤੇ।
ਹਾਂ, ਸਾਈਨਡ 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 ਸਾਈਨਡ। ਨਹੀਂ, ਉਹਦੇ ਚ ਸਾਈਨ ਜਿਹੜੀ ਉਹਨਾਂ ਨੇ ਤੁਸੀਂ ਕਹਿੰਦੇ ਹੋ ਨਾ ਬਗੈਰ ਉਹਦੇ ਲਾਈ ਹੈ, ਵੀ ਬਗੈਰ ਉਹਦੇ ਲਾਈ ਹੈ, ਉਹ ਸਿਲੈਕਟ ਰਿਜੈਕਟ ਵਾਲੀ ਜਿਹੜੀ ਹੈਗੀ ਆ।
ਦੱਸਿਆ ਵੀ ਜਾਊ।
ਉਹ ਯਾਰ, ਉਹ ਮੇਰੀ ਗੱਲ ਸੁਣੋ, ਦੇਖੋ ਮੈਨੂੰ ਤਾਂ ਪਤਾ ਨਹੀਂ ਹਨਾ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ।
ਇਹ ਤੁਹਾਡੇ ਤਾਂ ਵੇਖੋ ਤੁਹਾਡਾ ਡਿਊਟੀ। ਮੇਜਰ ਸਿੰਘ ਜੀ, ਇਹ ਮਸਲਾ ਇਹ ਹੈ ਜੀ, ਅਸੀਂ ਪਿੰਡ ਸਾਡਾ ਜਗਰਾਮ ਤੀਰਥ, ਤਲਵੰਡੀ ਸਾਬੋ ਵੀ ਉੱਤੇ ਜ਼ਿਲ੍ਹਾ ਬਠਿੰਡਾ, ਅਸੀਂ ਉੱਥੋਂ ਦੇ ਰਹਿਣ ਵਾਲੇ ਹਾਂ। ਸਾਡੇ ਤਿੰਨ ਕੈਂਡੀਡੇਟ ਨੇ ਫਾਰਮ ਭਰੇ ਸੀਗੇ, ਤਿੰਨਾਂ ਨੇ ਫਾਰਮ ਭਰੇ ਸਾਡੇ। ਉਹ ਜਿਹੜੇ ਉਹਦੇ ਰਿਸ਼ਤੇਦਾਰ ਨੇ, ਉਹਨਾਂ ਦੇ ਕਾਗਜ਼ ਬਹਾਲ ਕਰਦੇ, ਸਾਡੇ ਕਾਗਜ਼ ਰੱਦ ਕਰਦੇ ਇਹ ਤਾਂ ਚਾਰ ਜਣਿਆਂ ਦੇ ਕਰਤੇ ਸਾਡੇ।
ਅੱਛਾ, ਕਿਹੜੇ ਕਿਹੜੇ ਆਏ?
ਸਾਡੇ ਆਪ ਦੋ ਤਾਂ ਮੇਰੇ ਆਪਦੇ, ਦੋ ਆ ਮੁੰਡੇ ਆ ਇਹਨਾਂ ਦੇ ਨਾਲ।
ਅੱਛਾ, ਕੋਈ ਕੋਈ ਐਲੀਗੇਸ਼ਨ ਜਾਂ ਲਾਇਆ ਜਾਂ
ਹਾਂ, ਕੁਛ ਨਹੀਂ, ਸਾਨੂੰ ਦੱਸ ਹੀ ਨਹੀਂ ਸਕਦੇ ਕੀ ਕਰਿਆ ਕੀ ਨਹੀਂ ਕਰਿਆ। ਬਸ ਉਹ ਸਿੱਧੇ ਕਹਿੰਦੇ ਸਰਪੰਚ ਬਣਾ ਦਾਂਗੇ। ਪਹਿਲਾਂ ਅਸੀਂ ਡੀ ਸਾਹਿਬ ਤੋਂ ਐਨ ਸੀ ਓ ਲਈਆਂ, ਡੀ ਸਾਹਿਬ ਤੋਂ ਲਈਆਂ, ਤਿੰਨ ਦਿਨ ਸਾਨੂੰ ਉਹਨਾਂ ਐਨ ਸੀ ਓ ਨੇ ਪਹਿਲਾਂ ਦੇਣੇ ਦਿੱਤੀਆਂ।
ਅੱਛਾ ਜੀ।
ਹਾਂ, ਉਦੋਂ ਅਸੀਂ ਸੜਕਾਂ ਤੇ ਰੁਲਦੇ ਰਹੇ।
ਹਾਂ,
ਉਦੋਂ ਬਾਅਦ ਹੁਣ ਸਾਡਾ ਸ਼ਰੇਆਮ ਧੱਕਾ ਕਰ ਧੱਕਾ ਕਾਗਜ਼ ਚੱਕਦੇ ਰਾਤ ਰਹਿਣੇ ਵੀ ਤੁਹਾਡੇ ਤਾਂ ਜੇ ਜ਼ਮੀਨ ਦੱਬੀ ਬੈਠੇ ਹੋ, ਕਿਤੇ ਐਂ ਬੋਲਦੇ ਕੁਛ ਬੋਲਦੇ ਲਿਆ। ਕੋਈ ਸਾਡੀ ਜ਼ਮੀਨ ਨਹੀਂ ਦੱਬੀ, ਕੋਈ ਸਾਡਾ ਕੋਈ ਇਲੈਕਸ਼ਨ ਲੱਗ ਸਕਦਾ। ਮੈਂ ਦੋ ਵਾਰਾਂ ਪਹਿਲਾਂ ਇਲੈਕਸ਼ਨ ਲੜ ਚੁੱਕਿਆ ਇੱਥੇ ਸਰਪੰਚ।
ਤੁਹਾਡੇ ਤਾਂ ਤੁਹਾਡੇ ਤਾਂ ਪਿੰਡ ਦੇ ਐਮਐਲਏ ਬਲਜਿੰਦਰ ਕੌਰ।
ਮੈਂ ਪਿੰਡ ਦੇ ਤੇ ਫਿਰ ਪੱਖ ਆ ਉਦੋਂ ਉਹਨਾਂ ਦੀ ਰਿਸ਼ਤੇਦਾਰੀ ਹੈ ਜੋ ਉਹ ਪੱਖ ਕਰਦੇ ਉਹਨਾਂ ਦਾ।
ਅੱਛਾ,
ਹਾਂ, ਉਹ ਪੱਖ ਕਰਕੇ ਉਹਨੂੰ ਰੱਖ ਰੱਖਣਾ ਚਾਹੁੰਦੇ ਆ। ਵੋਟਾਂ ਉਹਦੇ ਮਗਰ ਹੈ ਹੀ ਨਹੀਂ ਜੀ, ਤਾਂ ਹੀ ਤਾਂ ਉਹਨਾਂ ਮਗਰ ਵੋਟਾਂ ਨਹੀਂ, ਸਾਡੇ ਮਗਰ ਵੋਟਾਂ ਵੱਧਣ, ਸਾਨੂੰ ਤਾਂ ਹੀ ਉਹ ਕਰਦੇ ਆ। ਹਾਂ, ਸਾਡੀ ਮੰਗ ਤਾਂ ਪ੍ਰਸ਼ਾਸਨ ਤੋਂ ਇਹ ਆ ਜੀ, ਸਾਡੇ ਤਾਂ ਕਾਗਜ਼ ਬਹਾਲ ਕਰਾਇਆ ਨਾ, ਸਾਨੂੰ ਕੋਈ ਦਿੱਕਤ ਨਹੀਂ, ਜਿੱਤੇ ਜਿਹੜਾ ਮਰਜ਼ੀ, ਜਿਹਨੂੰ ਲੋਕ ਚਾਹਣਗੇ ਜਿੱਤੇ ਜੇ ਬੰਦਾ ਬਸ।
ਹੁਣ ਮੰਗ ਕੀ ਹੈ ਤੁਹਾਡੀ?
ਡੀਐਸਪੀ ਸਾਹਿਬ ਤਾਂ ਹੁਣ ਕਹਿੰਦੇ ਧਰਨਾ ਚੱਕ ਲਓ। ਮੈਂ ਕਿਹਾ ਜੀ ਐਸਡੀਐਮ ਸਾਹਿਬ ਸਾਨੂੰ ਭਰੋਸਾ ਦਿਵਾਓ, ਫਿਰ ਅਸੀਂ ਉੱਠਾਂਗੇ। ਐਵੇਂ ਪਹਿਲਾਂ ਕਿਵੇਂ ਉੱਠ ਖੜੀਏ ਅਸੀਂ? ਇਹ ਤਾਂ ਹਲੇ ਬੈਠੇ ਜਾਰੀ ਹੈ ਸਾਡਾ ਜੀ ਬਿਲਕੁਲ। ਅਸੀਂ ਵੇਖੋ ਜੀ ਹਾਈ ਕੋਰਟ ਤੱਕ ਵੀ ਪਹੁੰਚਾਂਗੇ, ਇਹ ਤਾਂ ਹੈ ਹੀ ਨਹੀਂ, ਸਟੇ ਵੀ ਕਰਾਉਣ ਦੀ ਕਰਾਵਾਂਗੇ। ਇਹ ਹੈ ਨਹੀਂ ਵੀ ਲਕਸ਼ਾ ਸਰਪੰਚ ਬਣ ਕੇ ਘਰੇ ਬਹਿ ਜਾਣਗੇ। ਇਹ ਕੋਈ ਪੰਚਾਇਤ ਦੀ ਜ਼ਮੀਨ ਨਹੀਂ ਤੇ ਵੀ ਕੋਈ ਬਕਾਇਆ ਨਹੀਂ ਮੇਰੇ ਕਨੇ ਕਿਸੇ ਤਰ੍ਹਾਂ ਦਾ। ਚਲੋ ਮੈਂ ਸਰਪੰਚ ਰਿਹਾ ਨੇ, ਉਹ ਬਕਾਇਆ ਵੀ ਨਹੀਂ ਮੇਰੇ ਕਨੇ। ਬਸ ਇਹ ਕਰਦੇ ਨੇ ਵੀ ਅਸੀਂ ਬਿਨਾਂ ਵੋਟਾਂ ਪਹਿਲਾਂ ਸਾਨੂੰ ਦਬਾਉਂਦੇ ਵੀ ਸੀ, ਤੁਸੀਂ ਬਹਿ ਜਾਓ ਜੀ, ਤੁਸੀਂ। ਮੈਂ ਕਿਵੇਂ ਭਾਜੀ ਭਾਈ ਲੜਾਂਗੇ, ਤੈਨੂੰ ਅਧਿਕਾਰ ਹਰੇਕ ਨੂੰ ਚੋਣ ਲੜਨ ਦਾ।
ਮਾਮਲਾ ਸਰਪੰਚੀ ਦਾ ਜੀ, ਚਾਰ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰੇ ਗਏ ਜੀ ਤੇ ਜੋ ਬਲਜਿੰਦਰ ਕੌਰ ਦੇ ਰਿਸ਼ਤੇਦਾਰ ਹੈ, ਕੱਲੇ ਕਾਗਜ਼ ਉਹਨਾਂ ਦੇ ਕਲੀਅਰ ਹੈ ਜੀ। ਕੋਈ ਸਾਨੂੰ ਰੀਜਨ ਦੱਸ ਰਿਹਾ ਵੀ ਕਿਉਂ ਰਿਜੈਕਟ ਕਰਿਆ। ਰਾਤ ਲਿਸਟ ਵੀ ਅਸੀਂ ਬਹੁਤ ਧੱਕੇ ਨਾਲ ਦੇਖ ਕੇ ਆਏ ਜੀ, ਦੋ ਘੰਟੇ ਖੱਜਲ ਖਰਾਬ ਕਰਿਆ, ਲਿਸਟ ਵੀ ਨਹੀਂ ਲਾਈ ਇਹਨਾਂ ਨੇ ਬਾਹਰ। ਪਹਿਲਾਂ ਵੀ ਸਾਨੂੰ ਦਬਕਾਇਆ ਗਿਆ ਜੀ ਸੱਦ ਕੇ ਵੀ ਤੁਸੀਂ ਬਹਿ ਜਾਓ, ਸਾਡੇ ਰਿਸ਼ਤੇਦਾਰ ਦੇ ਹੱਕ 'ਚ ਬਹਿ ਜਾਓ, ਅਸੀਂ ਬੈਠੇ ਨਹੀਂ। ਤੇ ਹੁਣ ਸ਼ਰੇਆਮ ਧੱਕਾ ਕਰਕੇ ਸਰਪੰਚ ਬਣਾਉਣਾ ਚਾਹੁੰਦੇ ਆ ਆਪਦੀ ਮਰਜ਼ੀ ਨਾਲ ਆਪਦਾ। ਝਾੜੂ ਵਾਲਿਆਂ ਨੇ ਕੋਈ ਕੰਮ ਨਹੀਂ ਕਰਿਆ ਬਲਜਿੰਦਰ ਕੌਰ ਨੇ ਪਿੰਡ ਦਾ, ਇੱਕ ਵੋਟ ਵੀ ਇਹਨਾਂ ਨੂੰ ਪੈਂਦੀ, ਡੇਢ ਸੌ ਵੋਟ ਨਿਕਲਦੀ ਨਹੀਂ ਇਹਨਾਂ ਸਰਪੰਚ ਨੂੰ। ਇਹਨਾਂ ਦਾ ਮੁੱਦਾ ਇਹੀ ਹੈ ਵੀ ਕਿਸੇ ਤਰੀਕੇ ਨਾਲ ਦਬਕਾ ਕੇ ਜਾਂ ਖੱਜਲ ਖਰਾਬ ਕਰਕੇ ਰਿਜੈਕਟ ਕਾਗਜ਼ ਕਰਕੇ ਇਹ ਸਰਪੰਚ ਆਪਦਾ ਬਣਾਉਣਾ ਚਾਹੁੰਦੇ ਆ, ਪਰ ਅਸੀਂ ਉਹ ਹੋਣ ਨਹੀਂ ਦੇਣਾ। ਕਿਉਂ ਪਿੰਡ ਦਾ ਪਹਿਲਾਂ ਇਹਨਾਂ ਬੇੜਾ ਗਰਕ ਕਰ ਰੱਖਿਆ, ਦੇਖ ਕੇ ਜਾਓ ਪਿੰਡ 'ਚ ਬੁਰਾ ਹਾਲ ਹੈ, ਕੋਈ ਕੰਮ ਨਹੀਂ ਕਰਿਆ ਇਹਨਾਂ ਨੇ। ਤੇ ਭਾਲਦੇ ਸਰਪੰਚੀਆਂ ਇਹ ਐ ਸਰਪੰਚੀਆਂ ਨਹੀਂ ਮਿਲਦੀਆਂ, ਜਾਂ ਕੋਈ ਰੀਜਨ ਦੱਸਣ ਵੀ ਰਿਜੈਕਟ ਕਿਉਂ ਕਰਿਆ ਕਾਗਜ਼ ਸਾਡੇ। ਸ਼ਰੇਆਮ ਧੱਕਾ ਕਰੀ ਜਾਂਦੇ ਆ। ਪਹਿਲਾਂ ਇਹਨਾਂ ਨੇ ਐਨਓਸੀਆਂ ਸਾਨੂੰ ਦਿੱਤੀਆਂ ਨਹੀਂ, ਤਿੰਨ ਦਿਨ ਅਸੀਂ ਉਹ ਖੱਜਲ ਖਰਾਬ ਹੋਏ ਆ, ਡੀਸੀ ਸਾਹਿਬ ਦੇ ਪੇਸ਼ ਹੋ ਕੇ ਐਨਓਸੀਆਂ ਲਈਆਂ ਅਸੀਂ। ਤੇ ਹੁਣ ਦੇਖ ਲਓ ਕੱਲ੍ਹ ਤਿੰਨ ਘੰਟੇ ਅਸੀਂ ਉੱਥੇ ਲਿਸਟ ਵੇਖਦੇ ਰਹੇ, ਲਿਸਟ ਹੀ ਨਹੀਂ ਸਾਨੂੰ ਦਿਖਾਈ ਇਹਨਾਂ ਨੇ ਰਿਜੈਕਟ।
ਹੁਣ ਮੰਗ ਕੀ ਹੈ?
ਮੰਗ ਤਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਾਕੀ ਅਸੀਂ ਚੋਣ ਲੜਨਾ ਚਾਹੁੰਦੇ ਹਾਂ, ਸੰਘਰਸ਼ ਤਾਂ ਆਪਾਂ ਬੈਠੇ ਹਾਂ ਜੀ, ਕਾਨੂੰਨ ਦੀ ਲੜਾਈ ਲੜਾਂਗੇ।
ਕਾਨੂੰਨ ਦੀ ਲੜਾਈ ਲੜਾਂਗੇ ਜੀ।
ਬਾਕੀ ਸਾਨੂੰ ਪਤਾ ਹੈ ਕੁੱਟ ਕੇ ਸਾਨੂੰ ਚੱਕਣਗੇ, ਪਰ ਅਸੀਂ ਕੁਛ ਮਰਜ਼ੀ ਹੋ ਜਾਏ ਉੱਠਣਾ ਨਹੀਂ ਸੜਕ ਤੋਂ ਨਜ਼ਰ ਜਿਹਨੇ ਸਾਨੂੰ ਹੱਲ ਨਹੀਂ ਕੋਈ ਲੱਭਦਾ ਇਸ ਚੀਜ਼ ਦਾ।
ਕੋਰਟ ਤੱਕ ਜਾਵਾਂਗੇ ਜੀ। ਮਾਮਲਾ ਇਹ ਸਰਪੰਚੀ ਦੇ ਕਾਗਜ਼ ਉਮੀਦਵਾਰਾਂ ਦੇ ਰੱਦ ਹੋਣ ਦਾ ਮਾਮਲਾ ਹੈ ਜੀ।
ਬਲਜਿੰਦਰ ਕੌਰ ਦੇ ਖਾਸ ਰਿਸ਼ਤੇਦਾਰ ਹੈ ਜੀ, ਨਿੱਜੀ ਰਿਸ਼ਤੇਦਾਰ ਉਹਨਾਂ ਦਾ, ਮਾਸੀ ਹੈ ਜੀ ਉਹਨਾਂ ਦੀ।
ਅਸੀਂ ਮਤਲਬ ਚਾਰ ਫਾਈਲਾਂ ਅਸੀਂ ਭਰੀਆਂ ਸੀ, ਇੱਕ ਇੱਕ ਮੇਨ ਕੈਂਡੀਡੇਟ ਤੇ ਇੱਕ ਇੱਕ ਕਵਰਿੰਗ 'ਚ।
ਹਾਂਜੀ ਹਾਂ, ਬਾਕੀ ਸਾਰੇ ਰਿਸ਼ਤੇਦਾਰ।
ਸਾਡੀਆਂ ਚਾਰੇ ਫਾਈਲਾਂ ਐਲੀਗੇਸ਼ਨ ਲਾ ਕੇ ਸਾਨੂੰ ਦੱਸ ਨਹੀਂ ਰਹੇ ਵੀ ਤੁਹਾਡੇ ਤੇ ਕੀ ਐਲੀਗੇਸ਼ਨ ਹੈ, ਤੇ ਚਾਰ ਫਾਈਲਾਂ ਸਾਡੀਆਂ ਰਿਜੈਕਟ ਕਰਕੇ ਉਹਨਾਂ ਦੇ ਆਪਦੇ ਰਿਸ਼ਤੇਦਾਰ ਬੀਬੀ ਜਸਵਿੰਦਰ ਕੌਰ ਬਲਜਿੰਦਰ ਕੌਰ ਦੇ ਰਿਸ਼ਤੇਦਾਰ ਖੜੇ ਆ, ਉਹਨਾਂ ਦੀ ਸਪੋਰਟ 'ਚ ਉਹ ਉਹਨਾਂ ਨੂੰ ਬਹਾਲ ਕੀਤਾ ਗਿਆ।
ਕਾਰਨ ਦੱਸ ਹੀ ਨਹੀਂ ਰਹੇ ਜੀ, ਕੋਈ ਲਿਸਟ ਨਹੀਂ ਲਾਈ ਇਹਨਾਂ ਨੇ, ਜਿੰਨਾ ਚਿਰ ਕੋਈ ਹੱਲ ਨਹੀਂ
ਸਾਡੇ ਕਾਗਜ਼ ਰਿਜੈਕਟ ਕਰਕੇ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ ਜੀ। ਮੰਗ ਸਾਡੇ ਪ੍ਰਸ਼ਾਸਨ ਤੋਂ ਇਹੀ ਹੈ ਵੀ ਸਾਡੇ
ਵੋਟ ਵੱਧ ਸੀ
ਕੰਮ ਬਹੁਤ ਵਧੀਆ ਕਰੇ ਜੀ ਪਿੰਡ ਜਾ ਕੇ ਦੇਖ ਸਕਦੇ ਹੋ ਤੁਸੀਂ।
ਸਾਡੀ ਸੁਣਵਾਈ ਕੀਤੀ ਜਾਵੇ। ਪਹਿਲਾਂ ਵੀ ਅਸੀਂ ਐਨਓਸੀਆਂ ਵੀ ਡੀਸੀ ਸਾਹਿਬ ਦੇ ਪੇਸ਼ ਹੋ ਕੇ ਲਈਆਂ ਸੀ
ਉਹਦੇ ਨਾਲ ਤਾਂ ਉਹਦੇ ਨਾਲ ਵੋਟ ਹੀ ਨਹੀਂ ਜਿਹੜੇ ਬੰਦੇ ਰੱਖ ਲਏ।
ਸਾਡੇ ਪਿੰਡ 'ਚ ਐਮਐਲਏ ਖੁਦ ਖੜੇ ਹੋਏ, ਮੈਂਬਰ ਨਹੀਂ ਬਣਦੇ ਤੇ ਸਰਪੰਚ ਬਣਾਉਣ ਨੂੰ ਫਿਰਦੇ ਵੋਟ।
ਜੀ, ਤੇ ਅੱਗੇ ਵੀ ਸਾਡੀ ਮੰਗ ਹੈ ਵੀ ਡੀਸੀ ਸਾਹਿਬ ਇਸ ਮਸਲੇ ਦੇ ਵਿੱਚ ਆਪ ਖੁਦ ਇੰਟਰਫੇਅਰ ਕਰਕੇ ਤੇ ਸਾਡੇ ਮਤਲਬ ਕਾਗਜ਼ ਬਹਾਲ ਕਰਵਾਉਣ ਤੇ ਇਲੈਕਸ਼ਨ ਕਰਵਾਏ ਜਾਣ। ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੀ, ਤੇ ਜੇ ਕੋਈ ਨਹੀਂ ਸਾਡੀ ਸੁਣਵਾਈ ਹੁੰਦੀ, ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਜੀ। ਇੱਥੇ ਇਸ ਗੱਲ ਨੂੰ ਛੱਡਦੇ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ, ਕੌਰ ਮੁਰਦਾਬਾਦ, ਬੀਬੀ ਬਲਜਿੰਦਰ ਕੌਰ ਮੁਰਦਾਬਾਦ, ਬਲਜਿੰਦਰ ਕੌਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੂਗੀ, ਧੱਕੇਸ਼ਾਹੀ ਨਹੀਂ ਚੱਲੂਗੀ, ਪੰਜਾਬ ਸਰਕਾਰ।
ਧਰਨਾ ਇਹ ਹੈ ਜੀ, ਤੁਸੀਂ ਵੇਖ ਹੀ ਰਹੇ ਹੋ ਕਿ ਬੀਬੀ ਦਾ ਆਪਦਾ ਪਿੰਡ ਹੈ ਜਗਾਰਾਮ ਤੀਰਥ, ਤੇ ਜੇ ਧੱਕਾ ਹੀ ਕਰਨਾ ਸੀ ਤੇ ਫਿਰ ਇਲੈਕਸ਼ਨ ਕਰਾਉਣ ਦੀ ਲੋੜ ਵੀ ਕੀ ਸੀ? ਪਰ ਮੈਂ ਪਹਿਲਾ ਲੀਡਰ ਵੇਖਿਆ ਜਿਹੜਾ ਆਪਦੇ ਜੱਦੀ ਪਿੰਡ 'ਚ ਇਸ ਕਿਸਮ ਦਾ ਧੱਕਾ ਕਰਦਾ। ਤੇ ਬੀਬੀ ਦੀ ਓਐਸਡੀ ਹੈ ਜੀ, ਕੀ ਨਾਮ ਇਹਦਾ? ਜਸਵਿੰਦਰ ਕੌਰ, ਪਤਨੀ ਨਿਰਮਲ ਸਿੰਘ, ਉਹਨੂੰ ਸਰਪੰਚ ਬਣਾਉਣਾ ਚਾਹੁੰਦੇ ਜਗਾਰਾਮ ਤੀਰਥ ਦਾ। ਤੇ ਜਿਹੜੇ ਦੋਨੋਂ ਕੈਂਡੀਡੇਟ ਸੀ ਅਰਸ਼ਪ੍ਰੀਤ ਕੌਰ, ਰਮਨਦੀਪ ਕੌਰ, ਤੇ ਇਹਨਾਂ ਦੇ ਇਹਨਾਂ ਦੇ ਦੋਨਾਂ ਦੇ ਕਵਰਿੰਗ ਵੀ ਸੁਖਦੇਵ ਕੌਰ ਤੇ ਸ਼ਿੰਦਰ ਕੌਰ, ਚਾਰ ਜਣਿਆਂ ਦੇ ਇਹਨਾਂ ਨੇ ਕਾਗਜ਼ ਰਿਜੈਕਟ ਕਰਾਤੇ ਬਿਲਕੁਲ ਧੱਕੇ ਨਾਲ। ਤੇ ਮੇਰੇ ਹਿਸਾਬ ਨਾਲ ਇਹ ਬਿਲਕੁਲ ਇਦੋਂ ਵੱਡੀ ਜ਼ਾਤੀ ਨਹੀਂ ਹੋ ਸਕਦੀ, ਧੱਕਾ ਨਹੀਂ ਹੋ ਸਕਦਾ। ਤੇ ਸ਼ਰਮ ਆਉਣੀ ਚਾਹੀਦੀ ਹੈ ਇਹ ਜੀ ਐਮਐਲਏ ਨੂੰ, ਇਹ ਜੀ ਮੰਤਰੀ ਨੂੰ, ਜਿਹਨੇ ਆਪਦੇ ਜੱਦੀ ਪਿੰਡ 'ਚ ਆ ਕੁਛ ਕੀਤਾ। ਵੈਸੇ ਤਾਂ ਇਹ ਕੋਈ ਨਵੀਂ ਗੱਲ ਨਹੀਂ, ਕਿਉਂਕਿ ਜਿਵੇਂ ਪੰਜਾਬ 'ਚੋਂ ਸਾਡੇ 'ਚੋਂ ਖਬਰਾਂ ਆ ਰਹੀਆਂ, ਸਾਰੇ ਹੀ ਕਿਤੇ ਝਾੜੂ ਪਾਰਟੀ ਇਹਨਾਂ ਗੱਲਾਂ ਤੇ ਉਤਰੀ ਹੋਈ ਹੈ। ਸਰਕਾਰ ਸਾਡੀ ਵੀ ਸੀ, ਇਸੇ ਨਗਰ 'ਚ ਇਲੈਕਸ਼ਨ ਹੋਈ ਸੀ, ਅਸੀਂ ਤਾਂ ਨਾ ਤਾਂ ਕਿਸੇ ਦੇ ਰਿਜੈਕਟ ਕਰਾਏ, ਨਾ ਕਿਸੇ ਦੇ ਦਖਲਅੰਦਾਜ਼ੀ ਕੀਤੀ, ਕਿਉਂਕਿ ਪੰਚਾਇਤੀ ਚੋਣਾਂ ਭਾਈਚਾਰੇ ਦੀਆਂ ਚੋਣਾਂ ਹੁੰਦੀਆਂ, ਪਾਰਟੀ ਪਾਰਟੀ ਦਾ ਮਤਲਬ ਇਹ 'ਚ ਘੱਟ ਹੁੰਦਾ। ਪਰ ਮੈਂ ਹੈਰਾਨ ਹੈ, ਪਰ ਚਲੋ ਜੇ ਬੀਬੀ ਨੇ ਲੜਾਈ ਆਰੰਭ ਕੀਤੀ ਹੈ ਤਾਂ ਕੋਈ ਨਹੀਂ, ਲੜਾਂਗੇ। ਇਹ ਕਾਗਜ਼ ਇਹਨਾਂ ਦੇ ਨਹੀਂ ਰਿਜੈਕਟ ਹੋਏ, ਮੇਰੇ ਹੋਏ ਆ, ਤੇ ਅਖੀਰ ਤੱਕ ਜਾਵਾਂਗੇ, ਜਿਹੜਾ ਕੁਝ ਹੋ ਸਕਿਆ ਉਹ ਕਰਾਂਗੇ। ਔਰ ਧਰਨਾ ਲਾਇਆ ਹੋਇਆ ਸਾਰੇ ਨਗਰ ਨੇ, ਮੈਂ ਇੱਥੇ ਪਹੁੰਚਿਆ, ਐਸਡੀਐਮ ਸਾਹਿਬ ਮੈਨੂੰ ਪਤਾ ਲੱਗਿਆ ਸਾਹਮਣੇ ਬੈਠੇ ਆ। ਕੋਈ ਨਹੀਂ, ਡੀ ਸਾਹਿਬ ਆਉਣ, ਸਾਡੀ ਇਨਕੁਆਇਰੀ ਮਾਰਕ ਕਰਨ ਤੇ ਦੁਬਾਰਾ ਪੜਤਾਲ ਕਰਕੇ ਕਾਗਜ਼ ਸਹੀ ਕੀਤੇ ਜਾਣ, ਤੇ ਨਹੀਂ ਇਹ ਧਰਨਾ ਜਾਰੀ ਰਹੂਗਾ ਤੇ ਅਸੀਂ ਹਾਈ ਕੋਰਟ 'ਚ ਇਹਦੀ ਰਿਟ ਵੀ ਪਾਵਾਂਗੇ। ਜਵਾਬਦੇਹੀ ਇਹਨਾਂ ਦੀ ਬਣਦੀ ਹੈ, ਕਿਉਂਕਿ ਇਹਨਾਂ ਨੇ ਜਿਹੜੇ ਇਲਜ਼ਾਮ ਲਾਏ ਆ ਚਾਰਾਂ ਨੇ ਕਿ ਸਰਕਾਰੀ ਥਾਂ ਨੱਪਿਆ, ਸਰਕਾਰੀ ਰਾਹ ਨੱਪਿਆ, ਉਹ ਬਿਲਕੁਲ ਸਰਾਸਰ ਗਲਤ ਹੈ। ਹਾਲਾਂਕਿ ਬੀਬੀ ਜੀ ਨੂੰ ਇਹ ਸਰਪੰਚ ਬਣਾਉਣਾ ਚਾਹੁੰਦੀ ਆਪਦੀ ਓਐਸਡੀ ਨੂੰ ਇਸ ਨਗਰ ਦਾ, ਉਹਨੇ ਆਪ ਸਰਕਾਰੀ ਥਾਂ ਜਿਹੜਾ ਰਾਹ ਨੱਪਿਆ ਹੋਇਆ, ਜਿਹਦੇ ਕਾਗਜ਼ ਮੈਨੂੰ ਹੁਣੇ ਨਗਰ ਵਾਲਿਆਂ ਨੇ ਪੇਸ਼ ਕੀਤੇ, ਔਰ ਵਿਚਾਰਿਆਂ ਨੇ ਭਾਈਚਾਰੇ ਦੇ ਚੱਕਰ 'ਚ ਕੋਈ ਜ਼ਿਆਦਾ ਇਹ ਤੇ ਐਕਸ਼ਨ ਵੀ ਨਹੀਂ ਕੀਤਾ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਯਾਰ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਲੜੇ, ਜਿੱਤ ਹਾਰ ਤਾਂ ਵੋਟਾਂ ਨਾਲ ਹੋਣੀ ਹੈ। ਤੇ ਫਿਰ ਅਸੀਂ ਤਾਂ ਰੌਲਾ ਹੀ ਪਾ ਲੈਂਦੇ ਵੀ ਐਮਐਲਏ ਨਹੀਂ ਬਣੇ ਤੇ ਅਸੀਂ ਵੀ ਆਹ ਕੁਛ ਕਰ ਲੈਂਦੇ। ਸੋ ਇਹ ਡੈਮੋਕ੍ਰੇਸੀ ਹੈ ਜੀ, ਲੋਕਤੰਤਰ ਹੈ, ਚੋਣਾਂ ਨਾਲ ਹੀ ਇੱਥੇ ਜਿਹੜੇ ਫੈਸਲੇ ਹੁੰਦੇ ਆ ਔਰ ਲੋਕਾਂ ਨਾਲ, ਪਬਲਿਕ ਨਾਲ ਸਦਾ ਲੀਡਰਾਂ ਦਾ ਕੰਮ ਹੈ ਖੜਾ ਖੜਾ ਹੋਣਾ। ਪਰ ਮੈਂ ਹੈਰਾਨ ਹੈ ਕਿ ਬੀਬੀ ਨੇ ਆਪਦੇ ਨਗਰ ਵਿੱਚ ਅਜਿਹੀ ਇਹ ਜਿਹੜੀ ਕਾਰਵਾਈ ਕਿਉਂ ਕੀਤੀ। ਸੋ ਸਾਨੂੰ ਖੇਦ ਹੈ ਔਰ ਇਨਸਾਫ ਚਾਹੀਦਾ ਜੀ। ਇਹ ਸਾਡੇ ਦੋਨੇ ਜਿਹੜੇ ਉਮੀਦਵਾਰ ਆ, ਇਹਨਾਂ ਦੇ ਇਹਨਾਂ ਦੇ ਜਿਹੜਾ ਕੈਂਡੀਡੇਚਰ ਉਹ ਕਲੀਅਰ ਹੋਵੇ ਔਰ ਜਿਹੜਾ ਗਲਤ ਇਲਜ਼ਾਮ ਲਾਇਆ ਉਹ ਸਹੀ ਹੋਵੇ।
ਇਹ ਜੀ ਕੋਈ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਆਪਣੇ ਕਾਗਜ਼ ਕੈਂਸਲ ਦਾ ਜਿਹੜੇ ਨੋਮੀਨੇਸ਼ਨ ਦਾ ਹੈਗਾ, ਉਹ ਹੁਣ ਆਪਾਂ ਇਹਨਾਂ ਨੂੰ ਕਿਹਾ ਹੋਇਆ ਵੀ ਕੱਲ੍ਹ ਨੂੰ ਵੀ ਜੇ ਆਪਣਾ ਉਹ ਕਰ ਸਕਦੇ ਹਾਂ। ਨਹੀਂ ਸਰ, ਇਹ ਜਿਹੜੇ ਈ ਆਰ ਓ ਹੈ ਉਹ ਉਸ ਸੰਬੰਧ 'ਚ ਉਹ ਹੀ ਦੱਸ ਸਕਦੇ ਨੇ ਵੀ ਇਹਨਾਂ ਦਾ ਕੀ ਕਾਰਨ ਹੈ। ਸਾਡੇ ਕੋਲ ਇਕੱਲਾ ਸਿਰਫ ਇਹ ਅਪਡੇਟ ਆਇਆ ਗਾ ਤੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਹੈ ਤੇ ਉਹ ਜਿਵੇਂ ਵੀ ਹੈ।